ਐਂਬੂਲੈਂਸ ਵਾਲੇ ਮੈਂ ਦੇਖਿਆ ਕਿ ਕੀ ਕਰਦੇ ਨੇ, ਡਾਕਟਰ ਸਾਹਿਬ ਸਾਡਾ ਪੰਜ ਹਜ਼ਾਰ ਰੁਪਏ ਰੱਖ ਲਿਓ, ਇਹ ਮਰੀਜ਼ ਤੋਂ ਪੈਂਤੀ ਹਜ਼ਾਰ ਰੁਪਏ ਲੈ ਲਿਓ।
ਗੋਡੇ ਪਾਉਣ ਦੇ ਫਿਰ ਪੈਕ ਵੀ ਕਰ ਲੈਣੇ, ਦੋਨੇ ਗੋਡੇ ਇਕੱਠੇ ਪਾਉਣੇ। ਬਾਈ ਡਾਕਟਰ ਕਹਿੰਦੇ ਅੱਧਾ ਰੱਬ ਹੁੰਦੇ ਆ, ਪਰ ਜਿਹੜੇ ਡਾਕਟਰ ਬਹੁਤ ਘੱਟ ਖਰਚੇ ਤੇ ਗਰੀਬਾਂ ਤੇ ਤਰਸ ਖਾ ਕੇ ਉਹਨਾਂ ਦਾ ਇਲਾਜ ਕਰਦੇ ਨੇ, ਉਹਨਾਂ ਨੂੰ ਆਪਾਂ ਪੂਰਾ ਰੱਬ ਹੀ ਕਹਿ ਸਕਦੇ ਆ। ਸਾਡੇ ਬਰਨਾਲੇ ਸ਼ਹਿਰ ਲਈ ਹਰੀਓਮ ਹਸਪਤਾਲ ਇੱਕ ਵਰਦਾਨ ਸਾਬਤ ਹੋਇਆ, ਕਿਉਂਕਿ ਇੱਥੇ ਹੱਡੀਆਂ ਦੇ ਡਾਕਟਰ ਮਾਹਰ ਤੇ ਰੀੜ੍ਹ ਦੀ ਹੱਡੀ ਦੇ ਰੋਗਾਂ ਦੇ ਮਾਹਰ ਡਾਕਟਰ ਸਾਹਿਬ ਬਹਿੰਦੇ ਨੇ ਤੇ ਬਹੁਤ ਘੱਟ ਖਰਚੇ 'ਚ ਇਲਾਜ ਕਰਦੇ ਹੈਗੇ। ਮੇਰੇ ਇੱਕ ਜਾਣ ਪਹਿਚਾਣ ਵਾਲੇ ਦੀ ਲੱਤ ਜਾਣੀ ਕਿ ਐਕਸੀਡੈਂਟ 'ਚ ਟੁੱਟ ਗਈ। ਕਈ ਹਸਪਤਾਲਾਂ ਵਾਲਿਆਂ ਨੇ ਉਹਨੂੰ ਜਵਾਬ ਦਿੱਤਾ ਵੀ ਇਹ ਲੱਤ ਕੱਟਣੀ ਪਊਗੀ, ਪਰ ਇਸ ਹਸਪਤਾਲ 'ਚ ਉਹਦੀ ਲੱਤ ਬਚਾਈ ਗਈ ਤੇ ਡਾਕਟਰ ਸਾਹਿਬ ਬਹੁਤ ਵਧੀਆ ਸੁਭਾਅ ਦੇ ਬੰਦੇ ਨੇ ਤੇ ਬਹੁਤ ਘੱਟ ਖਰਚੇ ਤੇ ਇਲਾਜ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਉਹ ਮਰੀਜ਼ ਦੀ ਲੱਤ ਬਚਾਈ ਸੀ ਜੀ।
ਕੋਈ ਵਾਹਿਗੁਰੂ ਦੀ ਕਿਰਪਾ ਜੀ, ਪਲੀਜ਼ ਬੈਠੋ।
ਬਹੁਤ ਹਸਪਤਾਲਾਂ ਦਾ ਇਹ ਉਲਾਂਭਾ ਜੀ, ਜਦੋਂ ਰੀੜ੍ਹ ਦੀ ਹੱਡੀ 'ਚ ਦਰਦ ਹੋਣ ਲੱਗ ਜਾਂਦਾ ਗਾ, ਬਸ ਉਹਨਾਂ ਦਾ ਇੱਕੋ ਹੀ ਜਵਾਬ ਹੁੰਦਾ ਵੀ ਇਹਦਾ ਹੱਲ ਆਪਰੇਸ਼ਨ ਹੈਗਾ। ਪਰ ਤੁਹਾਡੇ ਇੱਥੇ ਬਹੁਤ ਮਰੀਜ਼ ਠੀਕ ਹੋ ਗਏ ਬਿਨਾਂ ਆਪਰੇਸ਼ਨ ਤੋਂ, ਉਹ ਇਲਾਜ ਕਿੱਦਾਂ ਕਰਦੇ ਹੋ ਜੀ?
ਸਰਪੰਚ ਸਾਹਿਬ, ਰੀੜ੍ਹ ਦੀ ਹੱਡੀ ਦੇ ਵਿੱਚ ਮਰੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਮਿਸਗਾਈਡ ਕੀਤਾ ਜਾਂਦਾ ਹੈ।
ਹਾਂਜੀ।
ਜਿਵੇਂ ਮਰੀਜ਼ਾਂ ਨੂੰ ਹੁੰਦਾ ਕਿ ਵੱਡੇ ਸ਼ਹਿਰ ਦੇ ਵਿੱਚ ਡਾਕਟਰ ਬਹੁਤ ਵੱਡੇ ਬੈਠੇ ਨੇ, ਵਧੀਆ ਬੈਠੇ ਨੇ।
ਹਾਂਜੀ।
ਉਹ ਜਦੋਂ ਵੱਡੇ ਸ਼ਹਿਰਾਂ ਦੇ ਵਿੱਚ ਜਾਂਦੇ ਨੇ, ਫਰਜ਼ ਕਰੋ ਉਰੇ ਆਸ-ਪਾਸ ਲੁਧਿਆਣੇ ਦੇ ਵਿੱਚ ਚਲੇ ਗਏ, ਪਟਿਆਲੇ ਦੇ ਵਿੱਚ ਚਲੇ ਗਏ, ਚੰਡੀਗੜ੍ਹ ਚਲੇ ਗਏ, ਬਠਿੰਡੇ ਚਲੇ ਗਏ, ਜਦੋਂ ਉਹਨਾਂ ਸ਼ਹਿਰਾਂ ਦੇ ਵਿੱਚ ਜਾਂਦੇ ਨੇ ਤਾਂ ਉਹ ਰੀੜ੍ਹ ਦੀ ਹੱਡੀ ਦੇ ਵਿੱਚ ਸਿਰਫ ਡਾਕਟਰ ਦਾ ਇੱਕੋ ਹੀ ਕਹਿਣਾ ਹੁੰਦਾ ਵੀ ਇਹਦਾ ਆਪਰੇਸ਼ਨ ਹੋਊਗਾ, ਤੂੰ ਬੈਲਟ ਲਾ ਲੈ, ਤੂੰ ਬਸ ਬੈੱਡ ਤੇ ਪੈ ਜਾ, ਅੱਜ ਤੋਂ ਬਾਅਦ ਝੁਕਣਾ ਨਹੀਂ, ਜੇ ਨਹੀਂ ਉਹ ਨਹੀਂ।
ਹਾਂਜੀ।
ਉਹ ਬਹੁਤ ਜ਼ਿਆਦਾ ਮਿਸਗਾਈਡ ਕੀਤਾ ਜਾਂਦਾ ਹੈ। ਰੀੜ੍ਹ ਦੀ ਹੱਡੀ ਦੇ ਵਿੱਚ ਕਈ ਚੀਜ਼ਾਂ ਨੇ, ਜਿਵੇਂ ਆਪਣੇ ਪਾਸ ਰੀੜ੍ਹ ਦੀ ਹੱਡੀ ਹੈ, ਰੀੜ੍ਹ ਦੀ ਹੱਡੀ ਦੇ ਵਿੱਚ ਆਹ ਰੀੜ੍ਹ ਦੀ ਹੱਡੀ ਹੈ, ਆਹ ਡਿਸਕ ਹੈ, ਆਹ ਨਸ ਨਿਕਲ ਰਹੀ ਹੈ, ਆਸ-ਪਾਸ ਮਾਸਪੇਸ਼ੀਆਂ ਨੇ।
ਹਾਂਜੀ ਹਾਂ।
ਜ਼ਰੂਰੀ ਨਹੀਂ ਹੈ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਡਿਸਕ ਨਿਕਲੀ, ਉਹਨੇ ਨਸ ਨੂੰ ਦਬਾਤਾ ਤੇ ਆਪਰੇਸ਼ਨ ਕਰਨਾ ਪਊਗਾ, ਨਹੀਂ, ਮਾਸਪੇਸ਼ੀ ਵੀ ਖਿੱਚੀ ਜਾਂਦੀ ਹੈ। ਉਹਦੇ ਆਪਣੇ ਜਿਵੇਂ ਪੁੜੇ ਆ, ਆਪਾਂ ਬੈਠੇ ਆ, ਲਗਾਤਾਰ ਬੈਠਣ ਕਰਕੇ ਨਾ ਆਪਣਾ ਪੈਰ ਸੋ ਜਾਂਦਾ ਕਈ ਵਾਰ, ਇਸ ਦਾ ਮਤਲਬ ਆਪਾਂ ਨੂੰ ਆਪਰੇਸ਼ਨ ਥੋੜੀ ਕਰਨਾ ਪਊਗਾ ਜੀ। ਤਾਂ ਇਹ ਜੇ ਕੋਈ ਬੰਦਾ ਭਾਰੀ ਕੰਮ ਕਰਦਾ, ਕੋਈ ਗਿਰਿਆ, ਉਸ ਦਾ ਇਲਾਜ ਵੀ ਬਿਨਾਂ ਆਪਰੇਸ਼ਨ ਤੋਂ ਹੋ ਜਾਂਦਾ ਹੈ। ਆਮ ਨੱਬੇ ਪਰਸੈਂਟ ਬੰਦਿਆਂ ਨੂੰ ਮਿਸਗਾਈਡ ਕੀਤਾ ਜਾਂਦਾ ਹੈ ਵੀ ਤੇਰੀ ਡਿਸਕ ਨਿਕਲ ਗਈ। ਡਿਸਕ ਨਹੀਂ ਹੈ, ਆਪਣੀ ਰੀੜ੍ਹ ਦੀ ਹੱਡੀ ਜਿਵੇਂ ਆਪਣੇ ਬਾਲ ਸਫੇਦ ਹੁੰਦੇ ਨੇ, ਗੋਡੇ ਘਸਦੇ ਨੇ, ਉਵੇਂ ਰੀੜ੍ਹ ਦੀ ਹੱਡੀ ਦੇ ਜਿਹੜੇ ਮਣਕੇ ਨੇ ਉਹ ਵੀ ਉਮਰ ਦੇ ਹਿਸਾਬ ਨਾਲ ਦਬਦੇ ਨੇ। ਜਿਹੜੀ ਡਿਸਕ ਆ ਪਿੱਛੇ ਨਿਕਲਦੀ ਹੈ, ਇਹਦੇ ਵਿੱਚ ਕੁਝ ਸਪੇਸ ਹੁੰਦਾ, ਉਹ ਸਪੇਸ ਘਟੀ ਜਾਂਦਾ ਉਮਰ ਦੇ ਹਿਸਾਬ ਨਾਲ। ਜੇ ਆਪਾਂ ਐਮ ਆਰ I, ਮੇਰੀ ਅੱਜ ਵੀਹ ਸਾਲ ਦੀ ਐਮ ਆਰ I ਤੇ ਚਾਲੀ ਸਾਲ ਦੀ ਐਮ ਆਰ I ਤੇ ਜਦੋਂ ਮੈਂ ਸੱਠ ਸਾਲ ਦਾ ਹੋ ਗਿਆ ਮੇਰੀ ਐਮ ਆਰ I ਕਰਾਈ ਜਾਊਗੀ ਤਾਂ ਮੇਰੀ ਰੀੜ੍ਹ ਦੀ ਹੱਡੀ ਦੀ ਡਿਸਕ ਨਿਕਲਦੀ ਜਾਊਗੀ।
ਅੱਛਾ ਜੀ, ਇਹੀ ਫਰਕ ਹੁੰਦਾ ਜੀ, ਬਸ ਡਾਕਟਰ ਆਪਰੇਸ਼ਨ ਕਰ ਦਿੰਦੇ,
ਡਾਕਟਰ ਉਸ ਗੱਲ ਦੇ ਵਿੱਚ ਉਹਨਾਂ ਨੂੰ ਮਿਸਗਾਈਡ ਕਰ ਦਿੰਦੇ।
ਹਾਂਜੀ ਹਾਂ। ਤੇ ਇੱਕ ਸਭ ਤੋਂ ਵਧੀਆ ਇਲਾਜ ਲੱਗਿਆ ਜੀ ਤੁਹਾਡਾ ਗੋਡਿਆਂ ਦਾ। ਜਿੰਨੇ ਵੀ ਮਰੀਜ਼ਾਂ ਨੇ ਗੋਡੇ ਪਾਏ ਜਾਣੀ ਕਿ ਪੂਰੇ ਸੰਤੁਸ਼ਟ ਨੇ। ਨਹੀਂ ਆਮ ਹਸਪਤਾਲਾਂ ਜਿਹੜੇ ਗੋਡੇ ਪਾਉਂਦੇ ਹੈਗੇ ਉਹ ਬਸ ਐਦਾਂ ਹੀ ਕੰਮ ਕਰਦੇ ਹੈਗੇ, ਜਿਹੜੇ ਤੁਹਾਡੇ ਵਾਲੇ ਗੋਡੇ ਜਿਹੜੇ ਪਾਸੇ ਮਰਜ਼ੀ ਮੋੜ ਲਓ ਜੀ।
ਸਰਪੰਚ ਸਾਹਿਬ, ਮੈਂ ਸੌ ਦੇ ਕਰੀਬ ਗੋਡਾ ਸਰਕਾਰੀ ਹਸਪਤਾਲ ਦੇ ਵਿੱਚ ਕਾਰਡ ਦੇ ਵਿੱਚ ਫ੍ਰੀ ਚ ਪਾਇਆ। ਪਹਿਲਾਂ ਬਰਨਾਲੇ ਸਿਵਲ ਹਸਪਤਾਲ ਦੇ ਵਿੱਚ ਗੋਡਾ ਕਦੇ ਨਹੀਂ ਪੈਂਦਾ ਸੀ। ਜਦੋਂ ਮੈਂ ਬਰਨਾਲਾ ਸਿਵਲ ਹਸਪਤਾਲ 'ਚ ਜੁਆਇਨ ਕੀਤਾ, ਉਦੋਂ ਬਰਨਾਲੇ ਸਿਵਲ ਹਸਪਤਾਲ ਦੇ ਵਿੱਚ ਗੋਡੇ ਦਾ ਨਾਂ ਲੈਣਾ ਲੋਕਾਂ ਨੂੰ ਇਹ ਹੁੰਦਾ ਸੀ ਬਰਨਾਲੇ ਸਰਕਾਰੀ ਹਸਪਤਾਲ ਦੇ ਵਿੱਚ ਗੋਡਾ, ਓਟੀ ਨਹੀਂ ਹੈ, ਆਪਰੇਸ਼ਨ ਥੀਏਟਰ ਨਹੀਂ ਹੈ, ਸਿਸਟਰ ਨਹੀਂ ਹੈ, ਬਰਨਾਲੇ ਸਰਕਾਰੀ ਹਸਪਤਾਲ 'ਚ ਗੋਡਾ। ਮੈਨੂੰ ਪਤਾ, ਮੈਂ ਪਹਿਲੀ ਵਾਰ ਕਾਂ ਬੋਲਦੇ ਸੀ, ਬਰਨਾਲੇ ਸਰਕਾਰੀ ਹਸਪਤਾਲ ਦੇ ਔਰਥੋ ਦੇ ਵਾਰਡ ਦੇ ਵਿੱਚ ਟੋਟਲ ਸਰਕਾਰੀ ਹਸਪਤਾਲ ਦੇ ਵਿੱਚ ਪੰਜ ਜਾਂ ਦਸ ਤੋਂ ਜ਼ਿਆਦਾ ਮਰੀਜ਼ ਐਡਮਿਟ ਨਹੀਂ ਹੁੰਦੇ ਸੀ। ਜਦੋਂ ਮੈਂ ਜੁਆਇਨ ਕੀਤਾ, ਉਦੋਂ ਛੇ ਮਹੀਨਿਆਂ ਦੇ ਵਿੱਚ ਸਿਰਫ ਔਰਥੋਪੈਡਿਕਸ ਦੇ ਵਿੱਚ ਵਾਰਡ ਦੇ ਵਿੱਚ ਵੀਹ ਬੈੱਡ ਭਰੇ ਰਹਿੰਦੇ ਸੀ ਤੇ ਮੈਂ ਐਸਐਮਓ ਨੂੰ ਜਾ ਕੇ ਕਹਿੰਦਾ ਸੀ ਵੀ ਸਾਨੂੰ ਬੈੱਡ ਹੋਰ ਦੇ ਦਿਓ। ਉਹ ਕਹਿੰਦਾ ਕੋਈ ਗੱਲ ਨਹੀਂ, ਘੱਟ ਕੰਮ ਕਰ ਲਓ, ਦੋ ਆਪਰੇਸ਼ਨ ਘੱਟ ਕਰ ਲਓ, ਸੱਤ ਆਪਰੇਸ਼ਨ। ਆਪਰੇਸ਼ਨ ਥੀਏਟਰ ਦੇ ਵਿੱਚ ਦਸ ਦਸ, ਇੱਕ ਦਿਨ ਦੇ ਵਿੱਚ ਦਸ ਗੋਡੇ ਪਾਏ ਹੋਏ ਨੇ। ਮੇਰਾ ਰਿਕਾਰਡ ਆ, ਅੱਜ ਤੱਕ ਨਹੀਂ ਪਾਇਆ ਗਿਆ ਕਿਸੇ ਸਰਕਾਰੀ ਹਸਪਤਾਲ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਵੱਡੇ ਸਰਕਾਰੀ ਹਸਪਤਾਲ ਜਿਵੇਂ ਪਟਿਆਲੇ ਹੈ, ਰਜਿੰਦਰਾ ਹਸਪਤਾਲ ਹੈ, ਉੱਥੇ ਹੋ ਸਕਦਾ। ਬਰ- ਸਰਕਾਰੀ ਹਸਪਤਾਲ ਬਰਨਾਲੇ ਦੇ ਵਿੱਚ ਫਾਈਲ ਕਢਵਾ ਕੇ ਜਾਂ ਰਿਕਾਰਡ ਕਢਵਾ ਕੇ ਦੇਖ ਲਓ, ਇੱਕ ਦਿਨ ਦੇ ਵਿੱਚ ਦਸ ਗੋਡੇ ਮੈਨੇ ਪਾਏ ਸੀ।
ਅੱਛਾ ਅੱਛਾ। ਗੋਡੇ ਮੰਨ ਲਓ ਜਿਹਦੇ ਦੁਖਦੇ ਆ, ਇਹਦਾ ਫਿਰ ਪਾਉਣੀ ਹੱਲ ਆ ਜਾਂ ਕੋਈ ਦਵਾਈਆਂ ਨਾਲ ਇਲਾਜ ਹੋ
ਬਹੁਤ ਇੰਜੈਕਸ਼ਨ ਲੱਗ ਜਾਂਦਾ ਜੀ ਗੋਡੇ ਦੇ ਵਿੱਚ, ਆਪਦੇ ਖੂਨ ਦਾ ਤਿਆਰ ਹੋ ਕੇ ਗਰੀਸ ਦਾ ਇੰਜੈਕਸ਼ਨ ਲੱਗ ਜਾਂਦਾ ਹੈ, ਠੀਕ ਹੈ ਜੀ।
ਤੁਸੀਂ ਲਾ ਦੇਣੇ ਉਹ ਇੰਜੈਕਸ਼ਨ ਵਗੈਰਾ ਜੀ?
ਹਾਂਜੀ ਹਾਂਜੀ ਸਰਪੰਚ ਸਾਹਿਬ।
ਜਿਵੇਂ ਗਰੀਸ ਗਰੂਸ ਪਾਉਣਾ, ਉਹ ਵੀ ਪਾ ਦੇਣੇ ਸਾਰਾ
ਉਹ ਵੀ ਪਾ ਦਿੰਦੇ ਆ, ਗਰੀਸ ਦੇ ਇੰਜੈਕਸ਼ਨ ਵੀ ਲਾ ਦਿੰਦੇ ਆ।
ਗੋਡੇ ਤਾਂ ਤੁਸੀਂ ਗਈ ਹੱਦ ਹੀ ਪਾਉਣੇ ਵੀ ਹੁਣ ਕੋਈ ਹੱਲ ਨਹੀਂ ਹੈਗਾ ਜੀ?
ਹਾਂ, ਜਦੋਂ ਕਿਸੇ ਮਰੀਜ਼ ਦਾ ਗੋਡਾ ਵਿੰਗਾ ਹੋ ਜਾਂਦਾ ਹੈ, ਉਹ ਸਿੱਧਾ ਖੜਾ ਨਹੀਂ ਹੋ ਸਕਦਾ, ਇਕੱਠਾ ਨਹੀਂ ਹੁੰਦਾ, ਵਿੰਗੇ ਹੋ ਜਾਂਦੇ ਨੇ ਮਰੀਜ਼, ਲੱਤਾਂ ਐਂ ਇਕੱਠੀਆਂ ਕਰਕੇ ਖੋਲ ਕੇ ਚੱਲਦਾ ਹੈ, ਵਿੱਚੋਂ ਦੀ ਜਿਵੇਂ ਕੁੱਤਾ ਨਿਕਲ ਜੇ।
ਹਾਂਜੀ। ਹਾਂਜੀ ਹਾਂ।
ਆਪਣੇ ਪੰਜਾਬੀ ਦੇ ਵਿੱਚ ਕਹਿੰਦੇ ਵੀ ਦੋਨੋਂ ਲੱਤਾਂ ਦੇ ਵਿੱਚ ਕੁੱਤਾ ਨਿਕਲ ਜੇ।
ਹਾਂਜੀ ਹਾਂ, ਉਦੋਂ ਗੋਡੇ ਹਾਂਜੀ, ਗੋਡੇ ਪਾਉਣ ਦੇ ਫਿਰ ਪੈਕ ਵੀ ਕਰ ਲੈਣੇ, ਦੋਨੇ ਗੋਡੇ ਇਕੱਠੇ ਪਾਉਣੇ?
ਉਦੋਂ ਅਸੀਂ ਮਰੀਜ਼ ਦਾ ਗੋਡਾ ਪਾਉਂਦੇ ਹਾਂ। ਦੋਨੋਂ ਗੋਡੇ ਇਕੱਠੇ ਪਾ
ਇੱਕ ਆਮ ਹਸਪਤਾਲਾਂ 'ਚ ਇਹ ਲਾਂਭਾ ਜੀ, ਜਦੋਂ ਮਰੀਜ਼ ਇੱਕ ਵਾਰ ਚਲਾ ਜਾਂਦਾ ਹੈਗਾ, ਉਹਦਾ ਜੀ ਦਵਾਈਆਂ ਦਾ ਅਲੱਗ, ਕਮਰੇ ਦਾ ਅਲੱਗ, ਦੂ- ਆਹ ਡਾਕਟਰ ਦੀ ਫੀਸ ਅਲੱਗ ਆ। ਤੁਸੀਂ ਫਿਰ ਕਿੱਦਾਂ ਕਰਦੇ ਹੋ, ਇੱਦਾਂ ਹੀ ਚੱਲਦਾ ਜਾਂ ਕੋਈ ਫਰਕ?
ਆਹ ਸਭ ਨਾਲੋਂ ਵੱਡੀ ਗੱਲ ਹੈ, ਮੈਂ ਮਰੀਜ਼ ਆ ਗਿਆ, ਆਪਾਂ ਨੇ ਜਿਹੜੀ ਜ਼ਬਾਨ ਕਰ ਲਈ ਮਰੀਜ਼ ਦੇ ਨਾਲ, ਪੈਕੇਜ ਕਰ ਲਿਆ ਵੀ ਬਾਈ ਜੀ ਤੁਹਾਡਾ ਆਹ ਇਲਾਜ ਅਸੀਂ ਦਸ ਹਜ਼ਾਰ ਪੈਕੇਜ ਆ, ਉਹਦੇ ਵਿੱਚ ਹੀ ਬੇਹੋਸ਼ੀ ਦੀ ਮੈਡਮ ਹੈ ਜਿਹੜੀ ਉਹਦਾ ਖਰਚਾ, ਬੇਹੋਸ਼ੀ ਦੀ ਦਵਾਈ ਦਾ ਖਰਚਾ, ਮੇਰੀ ਦਵਾਈ ਦਾ ਖਰਚਾ, ਮੇਰਾ ਆਪਰੇਸ਼ਨ ਦਾ ਖਰਚਾ, ਉਹਦੇ ਜਿਹੜਾ ਵੀ ਕੁਝ ਪਊਗਾ ਉਹਦਾ ਖਰਚਾ, ਦਵਾਈ ਦਾ ਖਰਚਾ, ਕਮਰੇ ਦਾ ਖਰਚਾ, ਠੀਕ ਹੈ ਜੀ, ਟਾਇਲਟ ਵਾ ਜੋ ਵੀ ਹੈ, ਏਸੀ ਦਾ ਖਰਚਾ, ਸਭ ਸਭ ਕੁਝ ਉਹਦੇ ਵਿੱਚ ਹੈ।
ਅੱਛਾ, ਪੈਕ ਕਰ ਲੈਣ ਜੀ। ਜਿਹੜਾ ਕਮਰਾ ਹੋ ਗਿਆ ਏਸੀ ਉਹ ਵੀ ਵਿੱਚ ਹੈ?
ਉਹ ਵੀ ਵਿੱਚ।
ਆਮ ਹਸਪਤਾਲਾਂ ਦਾ ਪੰਜ ਪੰਜ ਹਜ਼ਾਰ ਰੁਪਏ ਕਮਰੇ ਦੀ ਲੈ ਲੈਂਦੇ ਜੀ।
ਨਹੀਂ ਸਰਪੰਚ ਸਾਹਿਬ, ਇਸ ਤਾਂ ਪੰਜ ਹਜ਼ਾਰ ਰੁਪਏ ਦੇ ਵਿੱਚ ਇਸ ਤਾਂ ਮਰੀਜ਼, ਸਾਨੂੰ ਤਾਂ ਪਤਾ ਨਹੀਂ ਵੀ ਪੰਜ ਹਜ਼ਾਰ ਰੁਪਏ ਕਿਵੇਂ ਲਿਆ ਜਾਂਦਾ ਜਾਂ ਕੀ ਹੁੰਦਾ।
ਹਾਂਜੀ ਹਾਂ।
ਮੇਰੇ ਮੇਰੇ ਮੂੰਹ ਚੋਂ ਹੀ ਨਹੀਂ ਨਿਕਲਦਾ। ਜਿਵੇਂ ਕੋਈ ਮਰੀਜ਼ ਆ ਗਿਆ ਨਾ ਤੇ ਮੈਂ ਕਹਦੂੰ ਮੈਂ ਕਮਰੇ ਦਾ ਪੰਜ ਹਜ਼ਾਰ ਰੁਪਇਆ, ਮੈਂ ਕਹਿ ਹੀ ਨਹੀਂ ਸਕਦਾ ਇਹ।
ਕਿਉਂ ਤੁਸੀਂ ਕਮਾਉਣ ਵਾਸਤੇ ਨਹੀਂ ਬੈਠੇ, ਤੁਸੀਂ ਇਕੱਲਾ ਨਾਮ ਕਮਾਉਣ ਵਾਸਤੇ ਬੈਠੇ ਹੋਣਾ ਜੀ ਫਿਰ।
ਸਰਪੰਚ ਸਾਹਿਬ, ਕਿਸੇ ਰੱਬ ਰੱਬ ਨੇ ਕੋਈ ਕਮੀ ਛੱਡੀ ਵੀ ਨਹੀਂ ਹੈ।
ਹਾਂਜੀ, ਚਲੋ ਉਹ ਤਾਂ ਪਰਮਾਤਮਾ ਦੇ ਰੰਗ ਲੱਗੇ ਜਦੋਂ ਆਪਣੀ ਨੀਤ ਸੱਚੀ ਹੈ।
ਵੀਹ ਵੀਹ ਸਾਲ ਡਾ- ਡਾਕਟਰਾਂ ਨੂੰ ਹੋ ਗਏ, ਹਸਪਤਾਲ ਨਹੀਂ ਬਣਦਾ। ਅ, ਸਰਪੰਚ ਸਾਹਿਬ, ਮੈਨੂੰ ਦੋ ਸਾਲ ਹੋਏ ਨੇ, ਦੋ ਸਾਲ ਮੈਂ ਸਰਕਾਰੀ ਹਸਪਤਾਲ ਦੇ ਵਿੱਚ ਕੰਮ ਕੀਤਾ। ਰੱਬ ਨੇ ਚਾਰ ਵਜੇ ਨਾਲ ਮੇਰਾ ਹਸਪਤਾਲ ਬਣਾਤਾ। ਮੈਨੂੰ ਨਹੀਂ ਪਤਾ ਲੱਗਿਆ ਕਿੱਥੋਂ ਪੈਸਾ ਆਇਆ, ਕਿਵੇਂ ਬਣਿਆ, ਕਿਹਨੇ ਬਣਾਤਾ।
ਅੱਛਾ ਜੀ। ਹਾਂਜੀ ਹਾਂ, ਤੇ ਇੱਕ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਕੋਈ ਐਕਸੀਡੈਂਟ ਹੋ ਗਿਆ ਜੀ ਅੱਧੀ ਰਾਤ ਨੂੰ ਹਨਾ ਜੀ, ਮਰੀਜ਼ਾਂ ਦੇ ਸੱਟਾਂ ਵੱਜਦੀਆਂ, ਫਿਰ ਤੁਸੀਂ ਉਹਨਾਂ ਨੂੰ ਵੀ ਸੰਭਾਲ ਲਓਗੇ ਜੀ ਜਾਂ ਚੰਡੀਗੜ੍ਹ ਪਟਿਆਲੇ ਰੈਫਰ ਕਰ ਦੋਗੇ?
ਨਹੀਂ ਨਹੀਂ ਅ, ਸਰਪੰਚ ਸਾਹਿਬ, ਚੌਵੀ ਘੰਟੇ ਸਾਡੇ ਹਸਪਤਾਲ ਦੇ ਵਿੱਚ ਉਰੇ ਅਸੀਂ ਚੌਵੀ ਘੰਟੇ ਅਵੇਲੇਬਲ ਹੈ। ਮੇਰੀ ਰਿਹਾਇਸ਼ ਹਸਪਤਾਲ ਦੇ ਵਿੱਚ ਹੀ ਹੈ। ਮੇਰਾ ਆਪਦਾ ਕਮਰਾ ਤੁਹਾਨੂੰ ਲਾਸਟ ਤੇ ਦਿਖਾਉਣਾ ਹੈ। ਮੈਂ ਹਸਪਤਾਲ ਦੇ ਵਿੱਚ ਹੀ ਆਪਦਾ ਕਮਰਾ ਬਣਾਇਆ ਹੋਇਆ ਹੈ। ਬਲਕਿ ਮੇਰਾ ਬੱਚਾ ਹੈ, ਘਰ ਵਾਲੀ ਆ, ਉਹ ਵੀ ਉਹ ਮੇਰਾ ਸਾ- ਰਾਤ ਡੇਢ ਵਜੇ ਮੈਂ ਇੱਕ ਪੇਸ਼ੈਂਟ ਹੈ, ਐਕਸੀਡੈਂਟ ਹੋ ਗਿਆ, ਵੀਰ ਲੈ ਕੇ ਆਇਆ।
ਹਾਂਜੀ।
ਪੰਮਾ ਜੀ ਨੇ ਇਹ, ਠੀਕ ਹੈ ਜੀ, ਇਹ ਐਂਬੂਲੈਂਸ ਚਲਾਉਂਦੇ ਨੇ, ਇਹ ਵੀ ਬੜੇ ਤਕ- ਵਧੀਆ ਸੋਸ਼ਲ ਵਰਕਰ ਨੇ, ਠੀਕ ਹੈ ਜੀ। ਇਹਨਾਂ ਨੇ ਵੀ ਬਹੁਤ ਵੀਡੀਓਜ਼ ਨੇ, ਬਹੁਤ ਵਧੀਆ ਕੰਮ ਕੀਤੇ ਨੇ, ਬਹੁਤ ਲੋਕਾਂ ਦੀ ਸੇਵਾ ਕਰਦੇ ਨੇ। ਐਂਬੂਲੈਂਸ ਵਾਲੇ ਮੈਂ ਦੇਖਿਆ ਕਿ ਕੀ ਕਰਦੇ ਨੇ, ਡਾਕਟਰ ਸਾਹਿਬ ਸਾਡਾ ਪੰਜ ਹਜ਼ਾਰ ਰੁਪਏ ਰੱਖ ਲਿਓ, ਇਹ ਮਰੀਜ਼ ਤੋਂ ਪੈਂਤੀ ਹਜ਼ਾਰ ਰੁਪਏ ਲੈ ਲਿਓ। ਪਰ ਇਹ ਬੰਦੇ ਨੇ ਇਹ ਕਹਿਣਾ, ਡਾਕਟਰ ਸਾਹਿਬ ਇਹਦਾ ਘੱਟ ਤੋਂ ਘੱਟ ਦੱਸ ਦਿਓ ਕਿੰਨੇ ਖਰਚਾ।
ਅੱਛਾ ਜੀ।
ਔਰ ਇਸ ਚੀਜ਼ ਦਾ ਐਗਜ਼ਾਮਪਲ ਦੋ ਮਰੀਜ਼ ਮੇਰੇ ਪਾਸ ਪਏ ਨੇ, ਇਹ ਆਇਆ, ਇਹਨੇ ਇਹ ਕਿਹਾ, ਡਾਕਟਰ ਸਾਹਿਬ ਘੱਟ ਤੋਂ ਘੱਟ ਖਿੱਚ ਕੇ ਦੱਸ ਦਿਓ ਕਿੰਨੇ ਦਾ ਉਹ ਕਰਨਾ। ਰਾਤ ਡੇਢ ਵਜੇ ਅਸੀਂ
ਉਹੀ ਚੀਜ਼ ਮੈਂ ਤਾਈਓ ਆਇਆ ਨਾ ਜੀ ਵੀ ਤੁਸੀਂ ਗਰੀਬਾਂ ਨੂੰ ਤਰਸ ਖਾ ਕੇ ਬਹੁਤ ਘੱਟ ਪੈਸਿਆਂ 'ਚ ਇਲਾਜ ਕਰਦੇ ਹੋ ਜੀ।
ਸਰਪੰਚ ਸਾਹਿਬ, ਜਿਵੇਂ ਤੁਸੀਂ ਗਰੀਬਾਂ ਦੀ ਸੇਵਾ ਕਰ ਰਹੇ ਹੋ, ਕੁੜੀਆਂ ਨੂੰ ਇਕਵੰਜਾ ਸੌ ਰੁਪਇਆ ਹਰ ਕੁੜੀ ਨੂੰ ਵਿਆਹ ਦੇ ਉੱਤੇ ਉਹ ਦਿੰਦੇ ਹੋ, ਠੀਕ ਹੈ ਜੀ, ਪੈਨਸ਼ਨ ਦਾ ਉਹ ਕਰਦੇ ਹੋ, ਖੁਦ ਜਾ ਕੇ ਫਾਈਲਾਂ ਦੇ ਕੇ ਆਉਂਦੇ ਹੋ।
ਪਰਮਾਤਮਾ ਦਾ
ਚਲੋ ਅਸੀਂ ਵੀ ਐਂ ਲਗਾ ਲਓ ਤੁਹਾਡੇ ਵਰਗੇ ਨਹੀਂ ਹੋ ਸਕਦੇ, ਪਰ ਤੁਹਾਡੇ ਪਿੱਛੇ ਲੱਗ ਕੇ, ਤੁਹਾਡੀ ਲਾਗ ਲਾ ਕੇ ਅਸੀਂ ਵੀ ਤੁਹਾਡਾ ਦਸ ਵੀਹ ਪੰਜਾਹ ਪਰਸੈਂਟ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ।
ਚਲੋ ਵਧੀਆ, ਧੰਨਵਾਦ ਜੀ। ਬਾਕੀ ਬਈ ਬਰਨਾਲੇ ਸ਼ਹਿਰ ਲਈ ਤਾਂ ਛੱਡੋ, ਆਲੇ ਦੁਆਲੇ ਸ਼ਹਿਰਾਂ ਲਈ ਵੀ ਇਹ ਹਸਪਤਾਲ ਵਰਦਾਨ ਸਾਬਤ ਹੋ ਰਿਹਾ, ਕਿਉਂਕਿ ਰੀੜ੍ਹ ਦੀਆਂ ਹੱਡੀਆਂ ਦਾ ਇਲਾਜ ਤੇ ਗੋਡਿਆਂ ਦਾ ਇਲਾਜ, ਬਾਕੀ ਹੋਰ ਸਾਰੇ ਤਰ੍ਹਾਂ ਦੀਆਂ ਹੱਡੀਆਂ ਦਾ ਇਲਾਜ, ਜਿਵੇਂ ਕੋਈ ਸੱਟ ਵੱਜਦੀ ਆ, ਕਿਸੇ ਲੱਤ ਟੁੱਟਦੀ ਆ, ਪੱਟ ਟੁੱਟਦਾ ਗਾ, ਬਹੁਤ ਘੱਟ ਖਰਚੇ 'ਚ ਇਲਾਜ ਕਰਦੇ ਹੈਗੇ। ਜਦੋਂ ਹਸਪਤਾਲਾਂ 'ਚ ਮਰੀਜ਼ਾਂ ਨੂੰ ਲਿਆਉਣੇ ਆ ਜੀ, ਮਰੀਜ਼ਾਂ ਨੂੰ ਅੱਧਾ ਖਿੱਚ ਧੂਚ ਹੀ ਮਾਰ ਦਿੰਦੇ ਨੇ, ਐਕਸਰਾ ਕਰਾ ਲਿਆਓ ਜੀ, ਇਹਦਾ ਟੈਸਟ ਕਰਵਾ ਲਿਆਓ ਜੀ। ਕੀ ਫਿਰ ਤੁਸੀਂ ਵੀ ਇੱਦਾਂ ਹੀ ਭੇਜ ਦਿਓ ਜੀ, ਜਾਓ ਜੀ ਸਰਕਾਰੀ ਹਸਪਤਾਲ 'ਚੋਂ ਟੈਸਟ ਕਰਵਾ ਲਓ, ਜਾਂ ਉੱਥੇ ਲੈ ਆਓ, ਉਹਦੇ 'ਚ ਖੂਨ ਦੇ ਆਓ, ਸੈਂਪਲ ਦੇ ਆਓ, ਉੱਥੇ ਟੈਸਟ ਕਰਵਾ ਲਓ ਜੀ, ਇੱਥੋਂ ਐਕਸਰਾ ਕਰਾ ਲਓ?
ਸਰਪੰਚ ਸਾਹਿਬ, ਰੱਬ ਦੀ ਕਿਰਪਾ ਨਾਲ ਸਾਡੇ ਕੋਲ ਇੱਕ ਐਕਸ-ਰੇ ਮਸ਼ੀਨ ਇਹੋ ਜਿਹੀ ਹੈਗੀ ਹੈ ਜਿਹੜੀ ਪੋਰਟੇਬਲ ਹੈ, ਜਿਹੜਾ ਜਿਹਦਾ ਮਤਲਬ ਹੈ ਕਿ ਉਹ ਕਿਸੇ ਵੀ ਬੈੱਡ ਤੇ ਚਲੀ ਜਾਏਗੀ।
ਫਿਰ ਖਰਚਾ ਤਾਂ ਨਹੀਂ ਵਾਲਾ ਹੁੰਦਾ ਜੀ ਉਹਦਾ? ਕੋਈ ਦਸ ਹਜ਼ਾਰ ਐਕਸਰੇ ਦੀ ਲੈ ਲੈਂਦੇ ਹੋ?
ਨਹੀਂ ਨਹੀਂ ਸਰਪੰਚ ਸਾਹਿਬ, ਦਸ ਹਜ਼ਾਰ ਤਾਂ ਅਸੀਂ ਟੋਟਲ ਆਪਰੇਸ਼ਨ ਤੇ ਮਰੀਜ਼ ਦੇ ਪੂਰੇ ਇਲਾਜ ਦਾ ਵੀ ਨਹੀਂ ਲੈਂਦੇ।
ਅੱਛਾ ਜੀ।
ਇਹ ਤਾਂ ਸਿਰਫ ਦੋ ਸੌ ਜਾਂ ਤਿੰਨ ਸੌ ਰੁਪਏ ਦੇ ਵਿੱਚ ਐਕਸਰਾ ਹੋ ਜਾਂਦਾ, ਪੋਰਟੇਬਲ ਮਸ਼ੀਨ ਹੈ।
ਤਿੰਨ ਸੌ ਰੁਪਏ ਦੇ ਵਿੱਚ ਐਕਸਰਾ ਜੀ?
ਰੁਪਏ ਦੇ ਵਿੱਚ ਐਕਸਰਾ।
ਤਿੰਨ ਤਿੰਨ ਸੌ ਰੁਪਏ ਦਾ ਸਰਕਾਰੀ ਹਸਪਤਾਲ ਲੈ ਲੈਂਦੇ, ਤੁਸੀਂ ਤਾਂ ਪ੍ਰਾਈਵੇਟ ਐਡਾ ਤਾਮਾ ਜਾਮਾ ਖੜਾ ਕਰ ਰੱਖਿਆ, ਤੁਸੀਂ ਤਿੰਨ ਸੌ ਚ ਕਿਵੇਂ ਐਕਸਰਾ ਕਰ ਦਿੰਦੇ ਹੋ ਜੀ?
ਬਸ ਵਾਹਿਗੁਰੂ ਦੀ ਕਿਰਪਾ ਜੀ, ਆਪਣੇ ਆਪ ਹੋਈ ਜਾਂਦਾ ਜੀ ਸਾਰਾ ਕੁਝ। ਇਹ ਤਾਂ ਮੈंने ਕਦੇ ਸੋਚਿਆ ਨਹੀਂ ਹੈ।
ਤਿੰਨ ਸੌ ਰੁਪਏ ਦੇ ਵਿੱਚ ਐਕਸਰਾ ਕਰਦੇ ਆ ਬਈ। ਜੇ ਕਿਸੇ ਨੇ ਮਰੀਜ਼ ਨੇ ਸਪੈਸ਼ਲੀ ਐਕਸਰਾ ਕਰਾਉਣੀ ਹੋਣ ਆਉਣਾ ਹੋਵੇ ਇਕੱਲਾ ਜੀ?
ਹਾਂਜੀ ਹਾਂਜੀ, ਕਦੋਂ ਮਰਜ਼ੀ ਸਰਪੰਚ।
ਕਿਸੇ ਹੋਰ ਹਸਪਤਾਲ 'ਚ ਇਲਾਜ ਚੱਲ ਰਿਹਾ, ਉਹਨਾਂ ਨੇ ਐਕਸਰਾ ਇੱਥੋਂ ਕਰਵਾਉਣਾ, ਕਰ ਦੋਗੇ ਜੀ?
ਹਾਂ, ਕਰ ਦਿੰਦੇ ਆ।
ਤਿੰਨ ਸੌ ਰੁਪਏ ਵਿੱਚ ਹੀ ਹੋਊਗਾ?
ਤਿੰਨ ਸੌ ਰੁਪਏ ਦੇ ਵਿੱਚ ਹੀ, ਦੋ ਸੌ ਰੁਪਏ ਦੇ ਵਿੱਚ ਹੋ ਜਾਂਦਾ, ਕੋਈ ਤਿੰਨ ਸੌ ਰੁਪਏ ਦੇ ਵਿੱਚ ਹੋ ਜਾਂਦਾ, ਅਲੱਗ-ਅਲੱਗ ਐਕਸਰੇ ਨੇ।
ਅੱਛਾ ਜੀ।
ਬ- ਕੋਈ ਅਪ- ਮੈਨੂੰ ਕੋਈ ਇਹ ਨਹੀਂ ਹੈ ਕਿ ਉਹਦਾ ਇਲਾਜ ਉਹ ਹਸਪਤਾਲ 'ਚ ਚੱਲ ਰਿਹਾ। ਸਾਡੇ ਨਾਲ ਹੀ ਉਰੇ ਇੱਕ ਬੱਚਿਆਂ ਦਾ ਹਸਪਤਾਲ ਹੈ, ਡਾਕਟਰ ਸਾਹਿਬ ਬੈਠਦੇ ਨੇ, ਡਾਕਟਰ ਪ੍ਰਵੀਨ ਸਿੰਗਲਾ ਮੇਰੇ ਵੱਡੇ ਭਰਾ ਨੇ, ਉਹਨਾਂ ਦੇ ਐਕਸਰੇ ਹੁੰਦੇ ਨੇ ਡੇਲੀ ਦੋ ਤਿੰਨ ਉਰੇ, ਕੋਈ ਉਹ ਨਹੀਂ ਹੈ।
ਠੀਕ ਹੈ, ਚਲੋ ਵਧੀਆ ਗੱਲ ਹੈ ਜੀ। ਸੋ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਕਿਸੇ ਵੀ ਮਰੀਜ਼ ਨੇ ਇਸ ਹਸਪਤਾਲ 'ਚ ਆਉਣਾ ਹੋਵੇ ਤਾਂ ਫੋਨ ਕਰਕੇ ਆ ਜਾਓ। ਹਸਪਤਾਲ 'ਚ ਚੌਵੀ ਘੰਟੇ ਡਾਕਟਰ ਸਾਹਿਬ ਬਹਿੰਦੇ ਨੇ। ਠੀਕ ਹੈ ਜੀ, ਧੰਨਵਾਦ, ਸ਼ੇਅਰ ਕਰ ਦਿਓ ਵੀਡੀਓ।